ਮਾਗੀਰ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਸਟੇਸ਼ਨ ਗੇਟ ਕੀਮਾ ਐਸ ਐਚ ਓ ਮੈਡਮ ਮਨਜੀਤ ਏ ਸੀ ਪੀ ਸੈਂਟਰਲ ਤੇ ਸ਼੍ਰੀ ਜਸਪਾਲ ਜੀ ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਆ ਜਿਨ੍ਹਾਂ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭయ్యా ਤੇ ਵਿਕਾਸ ਅਲਾਇਸ ਮੰਡੀ ਸਾਹਿਲ ਕੁਮਾਰ ਤੇ ਰਾਹੁਲ ਇਹ ਸਾਰਿਆਂ ਦੀ ਉਮਰ ਤਕਰੀਬਨ 18 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਕਿ ਜੁਰਮ ਕੀਤਾ ਉਹ ਅੰਡਰ ਐਫ ਆਈ ਆਰ ਨੰਬਰ 73 ਹੈ ਡੇਟਿਡ 10 ਤਾਰ 2025 ਤੇ ਅੰਡਰ ਸੈਕਸ਼ਨ 115 2 118 1 304 109 ਬੀ ਐਨ ਐਸ ਦੇ 25 ਹਮਜ਼ਾ ਨੌਟ ਰਿਕਾਰਡ ਕੀਤੀ अराउंड 10 ਵਜੇ ਜਿਹੜਾ ਕਿ ਕੰਪਲੇਨੈਂਟ ਹੈ ਮਦਈ ਹੈ ਸੰਦੀਪ ਉ ਆਪਣੀ ਵਾਈਫ ਨਾਲ ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਐਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਲੈਂਦਾ ਐ ਇਹ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਉਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ ਨਾਲੇ ਪਿਸਤਲ ਦੇ ਬੱਟ ਵੀ ਮਾਰੇ ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਪੁਲਿਸ ਨੇ ਅ ਐਕਟਪਨ ਕਰਦੇ ਅ ਇਹਨਾਂ ਨੂੰ ਨਾਲ ਦੇ ਨਾਲ ਮਲੇ ਛਤੀ ਕੰਟੇਨ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਪਿਸਤਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ ਕਰ ਲਿਆ। ਪਿਸਤਲ ਸਰ ਇਲੀਗਲ ਹੈ ਜੀ। ਕਿੱਥੋਂ ਲਈ ਸਰ ਉਹ ਹਲੇ ਅਸੀਂ ਹੋਣੀ ਫੜੇ ਆ ਤੇ ਅਸੀਂ ਰਿਮਾਂਡ ਲੈ ਕੇ ਇਨਵੈਸਟੀਗੇਟ ਕਰਾਂਗੇ। ਝਗੜੇ ਇਹਨਾਂ ਦਾ ਕੋਈ ਪੁਰਾਣਾ ਵੈਰ ਚੱਲ ਰਿਹਾ ਸੀਗਾ ਤੇ ਇਹਨਾਂ ਨੂੰ ਪਤਾ ਸੀ ਕਿ ਆਪਣੀ ਵਾਈਫ ਨਾਲ ਖਾਣਾ ਖਾਣ ਗਿਆ ਰਤੀ ਤੇ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਰਸਤੇ ਇਹਨੇ ਵਾਪਸ ਆਣਾ ਹੈ ਰਸਤੇ 'ਚ ਘੇਰ ਕੇ ਤੇ ਇਹਨੂੰ ਪਹਿਲਾਂ ਕੁੱਟਿਆ ਉਸ ਤੋਂ ਬਾਅਦ ਇਹਦੀ ਲਾਟੇ ਫਾਇਰ ਕੀਤਾ ਜੀ ਸੰਤੋਸ਼ ਦੀ ਦੋਸ਼ਾਂ ਦੀ ਦੋਸ਼ਾਂ ਦੀ ਕੀ ਜੀ ਬੈਕਗਰਾਉਂਡ ਜਿਹੜੇ ਤਾਂ ਵਿਸ਼ਾਲ ਤੇ ਵਿਕਾਸ ਹੈਗੇ ਆ ਕਾਕਾ ਭਈਆ ਤੇ ਮੰਡੀ ਇਹ ਦੋਨਾਂ ਦੇ ਤਾਂ ਪਹਿਲਾਂ ਪਰਚੇ ਹੈਗੇ ਆ ਜੀ ਇੱਕ ਤੇ ਜਿਹੜਾ ਕਾਕਾ ਭਈਆ ਹੈ ਉਹਦੇ ਤੇ ਪਰਚਾ ਇਹ ਜੇਟ ਕੀਮਾ ਦਾ ਹੈ ਤੇ ਜਿਹੜਾ ਹੈਗਾ ਮੰਡੀ ਉਧਰ ਤੇ ਕੁਤਵਾਲੀ ਦਾ ਪਰਚਾ ਹੈ ਪਰਚਾ ਕਿਹਨੇ ਵੇਲੇ ਨੇ ਜੀ ਪੜੇ ਕਿੰਨਾ ਪੜਿਆ ਪੜੇ ਕੋਈ 10ਵੀਂ ਪੜਿਆ ਕੋਈ 12ਵੀਂ ਪੜਿਆ ਕੋਈ 8ਵੀਂ ਪੜਿਆ ਜੀ ਕੋਈ ਇਸ ਤੋਂ ਜ਼ਿਆਦਾ ਨਹੀਂ ਪੜਿਆ ਜਿਹਨਾਂ ਦਾ ਜਿਹੜਾ